ਫਿਰ ਕੀ ਹੋਇਆ, ਖਾਲਸਾ ਕਾਲਜ ਹੀ ਲੜਾਈ ਹੋ ਗਈ। ਕੁੜੀਆਂ ਦੀ ਹੁੰਦੀ ਹੈ, ਮੁੰਡਿਆਂ ਦੀ ਥੋੜਾ ਹੁੰਦੀ ਹੈ। ਕੋਈ ਨਹੀਂ ਉਸਤਾਦ, ਲੜਾਈ ਹੋ ਗਈ ਉਸਤਾਦ, ਕੁਛ ਨਹੀਂ ਹੋ ਗਿਆ, ਲੜਾਈ ਹੋਈ ਆ।
ਸਾਨੂੰ ਗੁਪਤ ਇਨਫੋਰਮੇਸ਼ਨ ਮਿਲੀ ਸੀ ਕਿ ਬਾਬਾ ਭੋਰੀ ਵਾਲਾ ਚੌਂਕ ਵਿਖੇ ਰਕਸ਼ਨ ਹੋਮ ਸਟੇ ਨਾਮ ਦਾ ਇੱਕ ਹੋਟਲ ਹੈ, ਜਿਸ ਨੂੰ ਸਾਬਾ ਵਾਸੀ ਸ਼ਹੂਰਾ ਨੇ ਆਪਣੇ ਸਾਥੀ ਨਾਲ ਰਲ ਕੇ ਲੀਜ਼ ਤੇ ਲਿਆ ਹੋਇਆ ਤੇ ਲੜਕੀਆਂ ਨੂੰ ਉੱਥੇ ਰੱਖ ਕੇ ਜਿਹੜਾ ਗਲਤ ਧੰਦਾ ਕਰਵਾ ਰਿਹਾ, ਜਿਸ ਤੇ ਅਸੀਂ ਰੇਡ ਕਰਕੇ 6 ਲੜਕੀਆਂ ਨੂੰ ਬਰਾਮਦ ਕੀਤਾ ਗਿਆ। ਸਾਬਾ ਤੇ ਉਸ ਦਾ ਮੈਨੇਜਰ ਤੇ ਉਸ ਤੋਂ ਇਲਾਵਾ 11 ਲੜਕੇ ਜਿਹੜੇ ਵੱਖ-ਵੱਖ ਪਿੰਡਾਂ ਦੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ 253 ਅੰਡਰ ਸੈਕਸ਼ਨ 3, 5, 9 ਦਾ Prevention of Immoral Traffic Prevention Act ਥਾਣਾ ਬੀ ਡਿਵੀਜ਼ਨ ਵਿਖੇ ਦਰਜ ਰਜਿਸਟਰ ਕੀਤਾ ਗਿਆ ਹੈ ਤੇ ਸਾਰੇ ਦੋਸ਼ੀਆਂ ਨੂੰ ਜਿਹੜਾ ਕੋਰਟ 'ਚ ਪੇਸ਼ ਕਰਕੇ ਜੁਡੀਸ਼ੀਅਲ ਹਵਾਲਾ 'ਚ ਭੇਜਿਆ ਗਿਆ ਹੈ। ਲੜਕੀਆਂ ਨੂੰ ਬਰਾਮਦ ਕਰਕੇ ਉਹਨਾਂ ਦੇ ਮਾਣਯੋਗ ਅਦਾਲਤ ਵਿੱਚ ਜਿਹੜੇ ਬਿਆਨ ਵੀ ਕਲਮਬੰਦ ਕਰਵਾਏ ਗਏ ਨੇ।
ਸਰ, ਕਿੰਨੇ ਸਮੇਂ ਤੋਂ ਇਹ ਹੋਟਲ ਚਲਾ ਰਿਹਾ ਜੀ?
ਇਹ 2-3 ਮਹੀਨੇ ਤੋਂ ਇਹਨਾਂ ਨੇ ਹੋਟਲ ਲੀਜ਼ ਤੇ ਲਿਆ ਹੋਇਆ ਸੀ ਤੇ ਇੱਥੇ ਜਿਹੜਾ ਗਲਤ ਧੰਦਾ ਜਿਹੜਾ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ ਜਿਹੜਾ ਉਹਨਾਂ ਨੇ ਸ਼ੁਰੂ ਕਰ ਲਿਆ ਸੀ।
ਕਿੰਨੀਆਂ ਕੁੜੀਆਂ ਸਰ ਕੰਮ ਕਰਦੀਆਂ ਸੀ ਹੋਟਲ ਦੇ ਵਿੱਚ?
ਮੌਕੇ ਤੇ 6 ਲੜਕੀਆਂ ਨੂੰ ਜਿਹੜਾ ਬਰਾਮਦ ਕੀਤਾ ਗਿਆ ਜੀ।
ਤੇ ਕਿੰਨੇ ਪੈਸੇ ਦਿੱਤੇ ਜਾਂਦੇ ਇਹਨਾਂ ਵੱਲੋਂ ਕੁੜੀਆਂ ਨੂੰ ਜਿਹੜਾ ਕੰਮ ਕਰਵਾਉਣ ਦੇ?
ਇਹ ਦੇਖੋ ਜੀ, ਕੁੜੀਆਂ ਨੂੰ ਲਾਲਚ ਦੇ ਵਿੱਚ ਲਿਆ ਕੇ, ਕੁਝ ਨਸ਼ੇ ਦੀ ਆੜ ਦੇ ਵਿੱਚ, ਕੁਝ ਮਜਬੂਰੀ ਦੇ ਵੱਸ ਵਿੱਚ ਲੜਕੀਆਂ ਨੂੰ ਇਹ ਲਾਲਚ ਲਿਆ ਕੇ ਇਹਨਾਂ ਪਾਸੋਂ ਜਿਹੜੇ ਆ ਗਾਹਕਾਂ ਪਾਸੋਂ ਪੈਸੇ ਬਟੋਰਦੇ ਸੀ। ਕੁਝ ਪੈਸੇ ਲੜਕੀਆਂ ਨੂੰ ਦੇ ਕੇ ਬਾਕੀ ਆਪ ਜਿਹੜੇ ਆ ਗਲਤ ਧੰਦੇ ਦੀ ਕਮਾਈ ਕਰ ਰਹੇ ਸੀ।
ਤੇ ਸਰ, ਇਹ ਜਿਹੜੀਆਂ ਲੜਕੀਆਂ ਕਿੱਥੋਂ ਦੇ ਰਹਿਣ ਵਾਲੀਆਂ ਨੇ ਜੀ ਸਾਰੀਆਂ?
ਇਹ ਸ਼ਹਿਰ ਦੇ ਵੱਖ-ਵੱਖ ਇਲਾਕੇ ਦੀਆਂ ਰਹਿਣ ਵਾਲੀਆਂ ਲੜਕੀਆਂ ਨੇ ਜੀ।
ਤਾਂ ਇਹਨਾਂ ਨੂੰ ਤੁਹਾਡੇ ਵੱਲੋਂ ਕੋਈ ਮੈਸੇਜ ਦਿੱਤਾ ਗਿਆ ਕੁੜੀਆਂ ਨੂੰ ਕਿ ਇਸ ਤਰੀਕੇ ਦੇ ਨਾਲ ਜਿਹੜਾ ਕੰਮ ਆ ਉਹ ਨਾ ਕੀਤਾ ਜਾਵੇ ਉਹਨਾਂ ਦੇ ਵੱਲੋਂ?
ਬਿਲਕੁਲ ਜੀ, ਇਹਨਾਂ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਜਿਹੜਾ ਆਪਣਾ ਗਲਤ ਧੰਦੇ ਦੇ ਵਿੱਚ ਇਨਵੋਲਵ ਨਾ ਹੋਣ। ਬਾਕੀ ਹੋਟਲਸ ਜਿਨ੍ਹਾਂ ਨੇ ਲੀਜ਼ ਤੇ ਲਏ ਹੋਏ ਨੇ ਜਾਂ ਇੱਥੇ ਆਪਣਾ ਹੋਟਲ ਚਲਾ ਰਹੇ ਨੇ, ਸਾਰਿਆਂ ਨੂੰ ਸਾਡੀ ਬੇਨਤੀ ਹੈ ਤੇ ਸਾਡੀ ਤਾੜਨਾ ਵੀ ਹੈ ਕਿ ਬਿਲਕੁਲ ਗਲਤ ਧੰਦਾ ਆਪਣੇ ਹੋਟਲ ਵਿੱਚ ਨਾ ਕਰਵਾਇਆ ਜਾਵੇ। ਜਿਹੜਾ ਵੀ ਗੈਸਟ ਆਉਂਦਾ, ਉਹਨਾਂ ਦੀ ਪ੍ਰੋਪਰ ਆਈਡੀ ਲੈ ਕੇ ਹੀ ਜਿਹੜੇ ਰੂਮ ਲਗਾਏ ਜਾਣ। ਕਿਸੇ ਵੀ ਕਿਸਮ ਦੀ ਜਿਹੜੀ ਗੈਰ ਕਾਨੂੰਨੀ ਕਾਰਵਾਈ ਜਿਹੜੀ ਆ ਜੇ ਅਮਲ ਵਿੱਚ ਲਿਆਉਣਗੇ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਤਾਂ ਸਰ, ਟੋਟਲ ਹੁਣ ਤੱਕ ਕਿੰਨੇ ਹੋਟਲਾਂ ਦੇ ਉੱਪਰ ਕਾਰਵਾਈ ਜਿਹੜੀ ਹੈ ਥਾਣਾ ਬਿਊਰੋ ਦੀ ਪੁਲਿਸ ਵੱਲੋਂ ਕੀਤੀ ਗਈ ਹੈ ਜੀ?
ਇਹ ਜੀ ਪਿਛਲੇ 4 ਮਹੀਨਿਆਂ ਦੌਰਾਨ ਸਾਡੇ ਵੱਲੋਂ 8 ਵੱਖ-ਵੱਖ ਹੋਟਲਾਂ ਦੇ ਖਿਲਾਫ ਇਮੋਰਲ ਟ੍ਰੈਫਿਕ ਪ੍ਰੀਵੈਂਸ਼ਨ ਐਕਟ ਦੇ ਮੁਕੱਦਮੇ ਦਰਜ ਰਜਿਸਟਰ ਕੀਤੇ ਗਏ ਨੇ। ਇਸ ਤੋਂ ਇਲਾਵਾ ਆਪਣਾ ਰਿਕਾਰਡ ਜਿਹੜਾ ਪ੍ਰੋਪਰ ਮੇਨਟੇਨ ਨਾ ਰੱਖਣ ਕਾਰਨ 20 ਤੋਂ 25 ਹੋਟਲਸ ਦੇ ਖਿਲਾਫ ਅੰਡਰ ਸੈਕਸ਼ਨ 223 BNS ਦੀ ਕਾਰਵਾਈ ਵੀ ਜਿਹੜੀ ਅਮਲ ਵਿੱਚ ਲਿਆਂਦੀ ਗਈ ਹੈ।
ਤੇ ਸਰ, ਲਗਾਤਾਰ ਤੁਹਾਡੇ ਵੱਲੋਂ ਹੋਟਲ ਵਾਲਿਆਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਆ, ਉਸ ਤੋਂ ਬਾਅਦ ਵੀ ਇਹ ਇਸ ਤਰੀਕੇ ਦੇ ਨਾਲ ਕੰਮ ਕਰ ਰਹੇ ਨੇ ਜੀ?
ਬਿਲਕੁਲ ਜੀ, ਸਾਰਿਆਂ ਨਾਲ ਵੱਖ-ਵੱਖ ਹੋਟਲਸ ਦੇ ਜਿਹੜੇ ਐਸੋਸੀਏਸ਼ਨਸ ਨੇ, ਉਹਨਾਂ ਨਾਲ ਜਿਹੜੀ ਸਾਡੇ ਵੱਲੋਂ ਸਮੇਂ-ਸਮੇਂ ਤੇ ਜਿਹੜੀ ਮੀਟਿੰਗਸ ਸੀਨੀਅਰ ਅਫਸਰਾਂ ਵੱਲੋਂ ਵੀ ਜਿਹੜੀਆਂ ਕੀਤੀਆਂ ਗਈਆਂ ਨੇ, ਸਾਰਿਆਂ ਨੂੰ ਹਦਾਇਤਾਂ ਤੋਂ ਜਾਣੂ ਵੀ ਕਰਵਾਇਆ ਗਿਆ ਤੇ ਤਾੜਨਾ ਵੀ ਕੀਤੀ ਗਈ ਹੈ। ਫਿਰ ਵੀ ਕੁਝ ਹੋਟਲ ਵਾਲੇ ਜਿਹੜੇ ਆ ਪੈਸੇ ਦੇ ਲਾਲਚ 'ਚ ਆ ਕੇ ਜਿਹੜਾ ਆਪਣੇ ਕੰਮ ਤੋਂ ਬਾਜ਼ ਨਹੀਂ ਆ ਰਹੇ।
ਤੇ ਜੇ ਅਗਾਂਹ ਵੀ ਨਹੀਂ ਆਉਣਗੇ ਤੇ ਖਿਲਾਫ ਜਿਹੜੀ ਸਖਤ ਕਾਰਵਾਈ ਹੋਵੇਗੀ ਜੀ।
ਤੇ ਸਰ, ਕਿੰਨੇ ਨੌਜਵਾਨ ਇਹਨਾਂ ਦੇ ਨਾਲ ਜਿਹੜੇ ਫੜੇ ਗਏ ਨੇ ਜੀ ਹੋਟਲ ਦੇ ਵਿੱਚ?
ਤੇ 11 ਕਸਟਮਰ ਸੀਗੇ ਜੀ ਵੱਖ-ਵੱਖ ਪਿੰਡਾਂ ਤੋਂ ਜਿਹੜੇ ਇੱਥੇ ਆਏ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਤਾਂ ਆਈਡੀਆਂ ਲਾਈਆਂ ਸੀ ਜੀ ਉਹਨਾਂ ਨੇ ਇਹਨਾਂ ਦੀਆਂ ਨੌਜਵਾਨਾਂ
ਨਹੀਂ ਜੀ, ਇਹਨਾਂ ਨੂੰ ਆਈਡੀ ਪ੍ਰੂਫ ਨਹੀਂ ਸੀ ਲਏ ਹੋਏ।
ਹੂੰ।
ਇਹਨਾਂ ਨੂੰ ਵੈਸੇ ਇੱਥੇ ਰੱਖ ਕੇ ਜਿਹੜਾ ਗਲਤ ਧੰਦੇ ਵਾਸਤੇ ਜਿਹੜਾ ਲੜਕੀਆਂ ਨੂੰ ਪੇਸ਼ ਕਰਦੇ ਸੀ।